ਅੰਮ੍ਰਿਤਸਰ ਦੇ ਵੱਲਾ ਸਬਜ਼ੀ ਮੰਡੀ ਦੇ ਪ੍ਰਧਾਨ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਿਵਰਾਤਰੀ ਦੇ ਸਬੰਧ ਵਿੱਚ ਵਿਸ਼ਾਲ ਲੰਗਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਤੇ ਸਬਜ਼ੀ ਮੰਡੀ ਦੇ ਸਮੂਹ ਪ੍ਰਧਾਨ ਮੌਜੂਦ ਸਨ ਅਤੇ ਉਹਨਾਂ ਵੱਲੋਂ ਲੰਗਰ ਦੀ ਸੇਵਾ ਨਿਭਾਈ ਗਈ ਅਤੇ ਪ੍ਰਧਾਨ ਮੋਨੂ ਅਤੇ ਲਵਲੀ ਵੱਲੋਂ ਸ਼ਿਵਰਾਤਰੀ ਦੇ ਬਾਰੇ ਜਾਣਕਾਰੀ ਦਿੱਤੀ ਗਈ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
समति परिणामवधि।
ਬੋਲ ਸ਼ੰਕਰ ਭਗਵਾਨ ਕੀ। ਚੇਨਾ ਮਾਰਨਾ, ਕਿਉਂਕਿ ਬੱਚੇ ਜਨਾਨੀਆਂ ਵੀ ਨਾਲ ਹੋਣੇ ਨੇ।
गाए शंकर वेश बड़ा अड़भंगा है। डमरू बजावे रे, डम डम डमरू बजाने में।
एक भभूति वाले बाबा गौरा गौरी को, योगी संग राजकुमारी दुख सुख बांटेंगे। है भोलेनाथ की शादी हम तो नाचेंगे, है भोलेनाथ की शादी हम तो नाचेंगे।
ਜੀ ਲਵਲੀ ਅਰੋੜਾ ਜੀ, ਤੇ ਅੱਜ ਸ਼ਿਵਰਾਤਰੀ ਦੇ ਮਹਾਉਤਸਵ ਤੇ ਨਾਲ ਮੇਰੇ ਨਾਲ ਬੈਠੇ ਨੇ ਸਾਡੇ ਜਿਹੜੇ ਹਰ ਟਾਈਮ ਲੰਗਰ ਦੇ ਵਿੱਚ ਕੀ ਇਹ ਸ਼ਾਮ ਲਾਲ ਜੀ ਸਾਡੇ ਵੱਡੇ, ਇਹਨਾਂ ਨਾਲ ਅਸੀਂ ਸਹਿਯੋਗ ਨਾਲ ਤੇ ਸਾਡੇ ਸਾਰੇ ਆੜ੍ਹਤੀ ਭਰਾਵਾਂ ਨਾਲ ਸਹਿਯੋਗ ਨਾਲ ਅਸੀਂ ਇਹ ਲੰਗਰ ਦਾ ਆਯੋਜਨ ਕੀਤਾ ਸੀ। ਹਰ ਸਾਲ ਸ਼ਿਵਰਾਤਰੀ ਦਾ ਲੰਗਰ ਮਨਾਉਂਦੇ ਹਾਂ ਤੇ ਅੱਜ 15 ਸਾਲ ਹੋ ਗਏ ਸਾਨੂੰ ਇਹ ਲੰਗਰ ਨੂੰ ਇੱਥੇ ਆਪਣਾ ਵੱਲਾ ਮੰਡੀ ਮਨਾ ਰਹੇ ਹਾਂ। ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਮੰਡੀ ਵਾਲੇ ਆਪਣੇ ਆੜ੍ਹਤੀ ਭਰਾਵਾਂ ਨੂੰ, ਕੰਮ ਕਰਨ ਵਾਲਿਆਂ ਨੂੰ ਤੇ ਨਾਲੇ ਕਿਸਾਨ ਭਰਾਵਾਂ ਨੂੰ ਤੇ ਮਜ਼ਦੂਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਸ਼ਿਵਰਾਤਰੀ ਦੀਆਂ। ਇਹ ਲੰਗਰ ਇਹ ਬਹੁਤ ਹੀ ਵਧੀਆ ਇਸ ਟਾਈਮ ਇੰਤਜ਼ਾਮ ਕੀਤਾ ਗਿਆ ਪੂਰੀ ਵੱਲਾ ਮੰਡੀ ਸਮੂਹ ਆੜ੍ਹਤੀਆਂ ਵੱਲੋਂ ਤੇ ਨਾਲੇ ਜਿਹੜੇ ਕੰਮ ਕਰਨ ਵਾਲਿਆਂ ਵੱਲੋਂ ਇੱਕ ਸਮੂਹ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ। ਅਸੀਂ ਹਰ ਸਾਲ ਸ਼ਿਵਰਾਤਰੀ ਦੇ ਮੌਸਮ ਤੇ ਅਸੀਂ ਲੰਗਰ ਦਾ ਵਰਤਾਉਂਦੇ ਹਾਂ। ਅੱਜ ਬਹੁਤ ਵੱਡਾ ਦਿਹਾੜਾ ਹੈ, ਹਰ ਸਾਲ ਅਸੀਂ ਇੱਦਾਂ ਹੀ ਮਨਾਉਂਦੇ ਰਵਾਂਗੇ। ਜੈ ਸ਼ੰਕਰ। ਬਹੁਤ ਮੁਬਾਰਕਾਂ ਜੀ ਸਾਰੇ ਭਾਰਤ ਵਾਸੀਆਂ ਨੂੰ, ਸਾਡੇ ਅੰਮ੍ਰਿਤਸਰ ਵਾਸੀਆਂ ਨੂੰ, ਸਾਡੇ ਮੰਡੀ ਦੇ ਸਾਰੇ ਕੰਮ ਕਰਨ ਵਾਲਿਆਂ ਨੂੰ।
ਰਾਮ ਮੰਦਿਰ ਉਹ ਵੀ।
ਉਹ ਵਾਲਾ ਦੇਖੋ ਜੀ, ਅਸੀਂ ਤੇ ਦੀਵਾਲੀ ਹਰ ਸਾਲ ਮਨਾਉਂਦੇ ਹਾਂ। ਇੱਕ ਦੀਵਾਲੀ, ਇੱਕ 22 ਤਰੀਕ ਜਿਹੜਾ ਅਸੀਂ ਇੱਕ ਦੀਵਾਲੀ ਇੱਕ ਹੋਰ ਸਾਡੇ ਵਾਸਤੇ ਆਈ ਹੈ, ਇੱਕ ਬਹੁਤ ਵੱਡਾ ਇਤਿਹਾਸ ਰਚਿਆ ਹੈ ਆਹ ਸਾਡੀ ਮੋਦੀ ਸਰਕਾਰ ਨੇ, ਜਿਹੜਾ ਅਯੋਧਿਆ ਦਾ ਮੰਦਿਰ ਦਾ ਜਿਹੜਾ ਉੱਥੇ ਹੁਣ ਤਿਆਰ ਹੋਇਆ ਹੈ। ਅਸੀਂ 22 ਤਰੀਕ ਨੂੰ ਇਹ ਦੀਵਾਲੀ ਹਰ ਸਾਲ ਮਨਾਵਾ ਕਰਾਂਗੇ ਔਰ ਬੜੇ ਧੂਮ-ਧਾਮ ਨਾਲ ਮਨਾਵਾ ਕਰਾਂਗੇ। ਆਪਾਂ 14 ਸਾਲ ਦਾ ਬਨਵਾਸ ਕੱਢ ਕੇ ਆਏ ਸਾਡੇ ਮਹਾਰਾਜ ਜੀ ਸ਼੍ਰੀ ਰਾਮ ਜੀ, ਤੇ ਅਸੀਂ ਇਹ ਬੜੇ ਸਾਲਾਂ, 500 ਸਾਲਾਂ ਬਾਅਦ ਇਹ ਅਯੋਧਿਆ ਦਾ ਅਸੀਂ ਮੰਚ ਜਿੱਤਿਆ ਸਾਰੇ ਹਿੰਦੁਸਤਾਨ ਵਾਸੀਆਂ ਨੇ। ਬਹੁਤ ਬਹੁਤ ਮੁਬਾਰਕਾਂ ਜੀ। ਇਹ ਵੀ ਬਹੁਤ ਹੀ ਵਧੀਆ ਦਿਨ, ਫਿਰ ਇੱਕ ਵਾਰ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ।
ਇਹ ਮੇਰਾ ਖਿਆਲ ਤਕਰੀਬਨ 2004 ਚ ਮੰਡੀ ਇੱਥੇ ਆਈ ਸੀ। ਇਹ ਉਦੋਂ ਦੀ ਸ਼ੁਰੂ ਹੈ। ਇਹ ਹਰ ਸਾਲ ਹੀ ਅਸੀਂ ਸ਼ਿਵਰਾਤਰੀ ਤੋਂ 2-3 ਦਿਨ ਬਾਅਦ ਅਗਲੇ ਹਫ਼ਤੇ ਮਨਾਉਂਦੇ ਹਾਂ ਔਰ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਇਹਦੇ ਵਿੱਚ ਮੰਡੀ ਦੇ ਹਰ ਵਰਗ ਦਾ ਬੰਦਾ ਆਉਂਦਾ ਵਾ। ਇਹੋ ਹੀ ਤੇ ਇੱਕ ਫੰਕਸ਼ਨ ਹੈ ਸਾਡਾ ਜਿਹਦੇ 'ਚ ਧੜੇਬਾਜ਼ੀ ਹੁੰਦੀ ਨਹੀਂ, ਧੜੇਬਾਜ਼ੀ ਬਿਲਕੁਲ ਖਤਮ ਹੁੰਦੀ ਹੈ। ਤੋ ਸੋ ਮੈਂ ਜ਼ਿਆਦਾ ਨਾ ਗੱਲਾਂ ਕਰਦਾ ਹੋਇਆ, ਸ਼ਿਵਰਾਤਰੀ ਦੀ ਸਾਰੇ ਮੰਡੀ 'ਚ ਕੰਮ ਕਰਨ ਵਾਲੇ ਭਰਾਵਾਂ ਨੂੰ ਲੱਖ ਲੱਖ ਵਧਾਈਆਂ।
ਵੇਖੋ ਜੀ, ਇਹ ਜਿਹੜਾ ਦਿਹਾੜਾ ਵਾ, ਸਮੂਹ ਮੰਡੀ, ਲਵਲੀ ਭਾਈ, ਮੋਨੂ ਭਾਜੀ, ਇਹ ਸਾਰੇ ਰਲਦੇ ਆ, ਅਗਾੜੀ ਤੁਰਦੇ ਆ ਨਾਲ। ਪੂਰੀ ਮੰਡੀ ਦੇ ਸਾਰੇ ਭਰਾ ਰਲ ਕੇ ਦਿਲੋਂ ਜਾਨ ਤੋਂ 20 ਸਾਲਾਂ ਤੋਂ ਇਹ ਸੇਵਾ ਕਰਦੇ ਆਏ ਆ। ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ ਇਹਨਾਂ ਨੂੰ ਵੀ ਤੇ ਸਾਰੇ ਭਰਾਵਾਂ ਨੂੰ। ਇਸ ਤਰ੍ਹਾਂ ਹੀ ਸਹਿਯੋਗ ਦੇ ਨਾਲ ਸਾਰੇ ਇਕੱਠੇ ਹੋ ਕੇ ਇਹ ਦਿਨ ਮਨਾਉਂਦੇ ਰਹਿਣ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਧਰਮ ਦੇ ਨਾਲ ਜੁੜੋ, ਮੀਟ ਸ਼ਰਾਬ ਜਿਹੜੇ ਨੁਕਸਾਨ ਵਾਲੀਆਂ ਚੀਜ਼ਾਂ ਉਹਨਾਂ ਨੂੰ ਛੱਡ ਦਿਓ, ਨਸ਼ੇ ਤੋਂ ਬਚੋ ਤੇ ਇਸ ਤਰ੍ਹਾਂ ਇਕੱਠੇ ਹੋ ਕੇ ਸਾਰੇ ਕੰਮ ਇਕੱਠੇ ਹੋ ਕੇ ਕਰਨ। ਇਹਦੇ 'ਚ ਸਾਰਿਆਂ ਦਾ ਸਹਿਯੋਗ ਆ। ਅਸੀਂ ਸ਼ਿਵਰਾਤਰੀ ਦੀ ਸਾਰੇ ਮੈਂਬਰਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਆਸ ਕਰਦੇ ਵੀ ਹਰ ਵਾਰੀ ਇਹ ਤੋਂ ਵੱਧ ਚੜ੍ਹ ਕੇ ਅਗਾਂਹ ਪ੍ਰੋਗਰਾਮ ਹੋਏਗਾ। ਜੈ ਭੋਲੇ ਸ਼ੰਕਰ।
ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਸਮੂਹ ਸਬਜ਼ੀ ਵੱਲਾ ਮੰਡੀ ਨੂੰ। ਹਰ ਸਾਲ ਦੀ ਤਰ੍ਹਾਂ 2004 ਤੋਂ ਇਹ ਲੰਗਰ ਸ਼ੁਰੂ ਹੋਇਆ ਸੀ, ਜਦੋਂ ਦੀ ਮੰਡੀ ਇੱਥੇ ਆਈ ਹੈ, ਤੇ ਹਰ ਸਾਲ ਦੀ ਤਰ੍ਹਾਂ ਅਸੀਂ ਸਭ ਭਰਾ ਮਿਲ ਕੇ ਸਭ ਦੀ ਸੇਵਾ, ਸਭ ਦਾ ਸਹਿਯੋਗ ਇਸ ਲੰਗਰ ਦੇ ਵਿੱਚ ਹੈਗਾ। ਇਕੱਲੇ ਹੀ ਕੁਛ ਨਹੀਂ ਕਰ ਸਕਦੇ, ਇਹ ਸਭ ਇੱਕ ਟੀਮ ਵਰਕ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਜੀ ਆਇਆਂ ਨੂੰ ਸਾਰਿਆਂ ਦੇ। ਲੇਬਰ, ਆੜ੍ਹਤੀ ਭਰਾ, ਜਿੰਨੇ ਵੀ ਸਗੇ ਸੰਬੰਧੀ ਆ, ਸਭ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਬਹੁਤ ਬਹੁਤ ਸ਼ੁਕਰਾਨਾ। ਭੋਲੇਨਾਥ ਦੀ ਕਿਰਪਾ ਬੇਅੰਤ ਹੈ। ਸਾਰੇ ਧਰਮ ਦੇ ਵਿੱਚ ਹੀ ਜੁੜੋ, ਨਸ਼ਿਆਂ ਤੋਂ ਦੂਰ ਰਹੋ। ਬਹੁਤ ਬਹੁਤ ਧੰਨਵਾਦ। ਜੈ ਸ਼ੰਕਰ ਜੀ।